ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਕੋਟਲੇ ਦੇ ਵਿੱਚ ਜੰਮੂ ਵੇ ਹਾਈਵੇ ਨੂੰ ਲੈ ਕੇ ਆਹ ਜਿਹੜੀਆਂ ਮਸ਼ੀਨਾਂ ਜੇਸੀਬੀ ਇਹ ਆਏ ਨੇ, ਬਰੰਗੇ ਹੱਥੀਂ ਵਾਪਸ ਜਾ ਰਹੀਆਂ ਨੇ। ਕਿਸਾਨ ਜਥੇਬੰਦੀਆਂ ਨੇ ਆਣ ਕੇ ਇਹਨਾਂ ਨੂੰ ਡੱਕ ਦਿੱਤਾ, ਝੋਨੇ ਦੇ ਵਿੱਚ ਇਹ ਫਿਰੇ ਆ। ਇੱਥੇ ਸਾਨੂੰ ਐਸਡੀਐਮ ਸਾਹਿਬ ਵਿਸ਼ਵਾਸ ਦਵਾ ਕੇ ਗਏ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਊਗਾ, ਜਿਹੜਾ ਝੋਨਾ ਖਰਾਬ ਹੋਇਆ ਏ। ਇਸ ਕਰਕੇ ਇਹ ਜੇਸੀਬੀਆਂ ਜਿਹੜੀਆਂ ਅੱਜ ਬਰੰਗੇ ਹੱਥੀਂ ਵਾਪਸ ਜਾ ਰਹੀਆਂ ਆ। ਜੇ ਅੱਗੇ ਤੋਂ ਫਿਰ ਕੋਈ ਕਰਨਗੇ, ਪ੍ਰਸ਼ਾਸਨ ਕਰੇ, ਚਾਹੇ ਇਸ ਤਰ੍ਹਾਂ ਆਣ ਕੇ ਜੇਸੀਬੀਆਂ ਆਉਣਗੀਆਂ, ਕਦੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਬੀਕੇਯੂ ਸਿੱਧੂਪੁਰ ਤੇ ਕਿਸਾਨ ਸੰਘਰਸ਼ ਕਮੇਟੀ ਇਸੇ ਤਰ੍ਹਾਂ ਇਹਨਾਂ ਨੂੰ ਵਾਪਸ ਭੇਜੇਗੀ। ਬੀਕੇਯੂ ਸਿੱਧੂਪੁਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਕੇਯੂ ਸਿੱਧੂਪੁਰ ਜਿੰਦਾਬਾਦ!
ਬਹੁਤ ਵੱਡੀ ਕਿਸਾਨਾਂ ਦੀ ਜਿੱਤ ਹੋਈ ਆ। ਆਹ ਕਬਜ਼ਾ ਲੈਣ ਆਇਆ ਪ੍ਰਬੰਧ, ਇਹਨੂੰ ਇੱਥੇ ਵਾਪਸ ਮੋੜਿਆ, ਇਹਨੂੰ ਜਿਹੜਾ ਵਾਪਸ ਜਾ ਰਿਹਾ ਪ੍ਰਬੰਧ, ਜਿਹੜੀਆਂ ਪੌਕਲੈਂਡਾਂ ਉਹ ਵੀ ਵਾਪਸ ਹੋ ਰਹੀਆਂ ਨੇ। ਬਹੁਤ ਵੱਡੀ ਪ੍ਰਬੰਧ ਦੇ ਇੱਥੇ ਹਾਰ ਹੋਈ ਆ। ਪ੍ਰਬੰਧ ਜਿਹੜਾ ਧੱਕੇ ਨਾਲ ਡੀਸੀ ਅੰਮ੍ਰਿਤਸਰ ਕਬਜ਼ਾ ਲੈਣਾ ਚਾਹੁੰਦਾ ਸੀ। ਕਿਸਾਨਾਂ ਆਖਿਆ ਵੀ ਗੱਲਬਾਤ ਤੋਂ ਬਿਨਾਂ ਟੇਬਲ ਤੋਂ ਜਿੰਨਾ ਚਿਰ ਕਿਸਾਨਾਂ ਦੀ ਸਹਿਮਤੀ ਨਹੀਂ ਹੁੰਦੀ, ਓਨਾ ਚਿਰ ਪੈਲੀ 'ਚ ਨਹੀਂ ਵੜਨ ਦਿੰਦੇ। ਜਿਹੜਾ ਝੋਨੇ ਦਾ ਵਾ, ਉਹਦਾ ਮੁਆਵਜ਼ਾ ਵੀ ਮੰਨਿਆ ਐਸਡੀਐਮ ਵੀ ਮੈਂ ਇਹਦਾ ਜਿਹੜਾ ਮੁਆਵਜ਼ਾ ਉਹ ਵੀ ਪਾ ਦਿੰਦਾ ਵਾ। ਇਸ ਕਰਕੇ ਬਹੁਤ ਵੱਡੀ ਜਿੱਤ ਹੋਈ ਆ।
ਫਤਿਹ। ਸਾਡੇ ਪ੍ਰਧਾਨ ਸਾਹਿਬ ਆ ਗਏ ਨੇ, ਉਹ ਉਹਨਾਂ ਦੀ ਪ੍ਰਸ਼ਾਸਨ ਨਾਲ ਜੋ ਗੱਲ ਹੋਈ ਆ, ਉਹ ਤੁਹਾਨੂੰ ਪ੍ਰਧਾਨ ਹੋਣੀਂ ਦੱਸ ਦਿੰਦੇ ਆ। ਸਾਰੇ ਮੇਰੇ ਵੀਰ ਬਹਿ ਕੇ ਵਿਸਤਾਰ ਦੇ ਨਾਲ ਸੁਣ ਲਓ।
ਭਰਾਵੋ, ਇਹ ਲੰਬੀ ਲੜਾਈ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਬੀਕੇਯੂ ਸਿੱਧੂਪੁਰ ਲੜ ਰਹੀ ਸੀ। ਉਹਨਾਂ ਦੇ ਆਗੂ ਵੀ ਆਏ ਆ, ਇਹਨਾਂ ਦੇ ਜ਼ਿਲ੍ਹੇ ਦੇ ਆਗੂ ਸਰਦਾਰ ਸਕੱਤਰ ਸਿੰਘ ਜੀ ਕੋਟਲਾ ਸਾਹਿਬ, ਉਹ ਵੀ ਪਹੁੰਚੇ ਆ। ਆਪਾਂ ਇੱਥੇ ਕਬਜ਼ਾ ਰੋਕਿਆ ਪ੍ਰਬੰਧ ਦਾ, ਪ੍ਰਬੰਧ ਚੜ੍ਹ ਕੇ ਆਇਆ ਸੀ। ਹੁਣ ਪ੍ਰਬੰਧ ਆਂਹਦਾ ਵੀ ਮੀਟਿੰਗ ਕਰੋ ਸਾਡੇ ਆਪਣੇ ਨਾਲ, ਤੇ ਮੀਟਿੰਗ ਤੋਂ, ਟੇਬਲ ਟਾਕ ਤੋਂ ਆਪਾਂ ਕਦੀ ਵੀ ਨਹੀਂ ਭੱਜਦੇ। ਹੁਣ ਮੀਟਿੰਗ ਕਰਾਂਗੇ, ਜੋ ਮੀਟਿੰਗ 'ਚ ਨਿਕਲਦਾ ਵਾ ਸਿੱਟਾ, ਉਹਦੇ ਮੁਤਾਬਕ ਆਪਾਂ ਤੁਹਾਨੂੰ ਦੱਸਾਂਗੇ। ਡਿਪਟੀ ਸਾਹਿਬ ਪਹੁੰਚੇ ਨੇ, ਰਾਜਸਥਾਨ ਸੀ, ਅਜਨਾਲਾ, ਅਟਾਰੀ ਐਸਡੀਐਮ ਪਹੁੰਚੇ ਨੇ, ਹੋਰ ਐਸਐਚਓ ਸਾਹਿਬ ਪਹੁੰਚੇ ਨੇ। ਪਰ ਆਪਾਂ ਮੀਟਿੰਗ ਤੋਂ ਬਾਅਦ ਆਪਦੀਆਂ ਜਥੇਬੰਦੀਆਂ ਸਲਾਹ ਕਰਕੇ, ਆਪਦੇ ਲੋਕਾਂ ਨਾਲ ਸਲਾਹ ਕਰਕੇ ਮੀਟਿੰਗ, ਉਹਦਾ ਫਿਰ ਅਗਲਾ ਫੈਸਲਾ ਤੁਹਾਨੂੰ ਦੱਸਾਂਗੇ। ਆਜੋ ਸਰ, ਦੁਬਾਰਾ ਵਿਸ਼ਵਾਸ। ਐਸਡੀਐਮ
ਆ ਗਿਆ, ਆ ਗਿਆ।
ਭਾਜੀ, ਨਾਲੇ ਜਿਹੜਾ ਝੋਨਾ ਵਾਹਿਆ ਹੋਏ ਦਾ ਇੱਥੇ ਹੁਣੇ ਪਹਿਲਾਂ ਲੈ ਕੇ ਦੋ, ਉਸ ਤੋਂ ਬਾਅਦ ਅਗਲੀ ਮੀਟਿੰਗ।
ਉਹਦਾ ਮੁਆਵਜ਼ਾ ਉਹ ਪਹਿਲਾਂ ਮੰਨ ਗਏ।
ਪਹਿਲਾਂ ਹੋਣਾ ਤੇ ਫੇਰ ਮੀਟਿੰਗ ਅਗਲੀ।
ਆਪ ਦਿਓ ਵਿਸ਼ਵਾਸ।
ਜਿੰਨਾ ਵਾਹਿਆ ਕਿੱਲੇ ਵੇਖ ਲੈਣ।
ਐਸਡੀਐਮ ਸਾਹਿਬ ਨੂੰ।
ਮੁਆਵਜ਼ਾ ਉਹ ਨਹੀਂ ਲੈਣਾ 10-20 ਹਜ਼ਾਰ ਸਰਕਾਰੀ, ਜਿੰਨੇ ਦਾ ਝੋਨਾ ਹੁੰਦਾ।
ਹਾਂਜੀ।
ਮੁਆਵਜ਼ਾ ਉਹ ਨਹੀਂ ਇਹਨਾਂ ਦਾ 12,000 ਵਾਲਾ।
ਨਾ, ਨਾ, ਨਾ।
ਜਿੰਨੇ ਦਾ ਝੋਨਾ ਹੁੰਦਾ।
ਲੱਖ ਰੁਪਏ ਦਾ ਝੋਨਾ ਹੁੰਦਾ, ਸਾਨੂੰ ਪਤਾ, ਅਸੀਂ ਕਿਸਾਨਾਂ ਦੇ ਮੁੰਡੇ ਆ, ਸਾਨੂੰ ਪਤਾ ਲੱਖ ਦਾ ਝੋਨਾ ਨਿਕਲਦਾ ਪਿਆ।
ਮੁਰਦਾਬਾਦ, ਮੁਰਦਾਬਾਦ।
ਸੜਕ ਮਹਿਕਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਰੋ ਹਰੋ ਸਾਰੇ ਹਰੋ।
ਬੈਠੋ, ਚਲੋ ਬੈਠੋ, ਡਾਕਟਰ ਸਾਹਿਬ। ਇਹ ਤਾਂ 10-12 ਹਜ਼ਾਰ ਨਹੀਂ ਜਿਹੜਾ ਸਾਨੂੰ ਉਹ ਦਿੰਦੇ, ਕਣਕ ਦਾ ਝਾੜ ਘੱਟ ਨਿਕਲੇਗਾ ਤਾਂ 12,000 ਲੱਖ ਰੁਪਏ ਝੋਨੇ ਦਾ ਨਿਕਲਦਾ। ਪਤਾ ਤੁਸੀਂ ਕਿਸਾਨ ਜੋ ਵਿਸ਼ਵਾਸ ਆ, ਆਪਾਂ ਮੀਟਿੰਗ ਦਾ ਇੱਥੇ ਦਿਓ, ਮੀਟਿੰਗ ਕਰਕੇ ਵੇਖ ਲੈਂਦੇ
ਆਉਂਦੇ ਬਾਬੇ ਪਾਣੀ ਲੈਣ ਕੌਣ ਗਿਆ ਓਏ?
ਆਪਾਂ ਥਾਣੇ ਦੇ ਕੇ ਜਿਹੜਾ ਜਿਹੜਾ ਤੁਹਾਡਾ ਨੁਕਸਾਨ ਕੀਤਾ ਨੈਸ਼ਨਲ ਹਾਈਵੇ ਵਾਲੇ ਜੋ ਵੀ ਹੈ, ਉਹਦਾ ਮੁਆਵਜ਼ਾ ਆਪਾਂ ਜੋ ਬਣਦਾ ਅਸੈਸ ਕਰਕੇ ਉਹ ਦੇ ਦੇਣਗੇ।
ਹਾਂ, ਇਹਨਾਂ ਨੂੰ ਦਿਓ ਨਾ, ਵਿਸ਼ਵਾਸ ਦੇ ਦਿਓ।
ਠੀਕ ਹੈ ਨਾ?
ਬੰਦਾ ਸਰ ਅੱਗੇ 12-12 ਹਜ਼ਾਰ ਨਾ ਪਏ ਆ, ਹੁਣ
ਪਹਿਲਾਂ ਸੁਣ ਲਓ। ਬਹਿ ਜਾਓ ਵੀਰ ਜੀ, ਪਹਿਲਾਂ ਕਹਿ ਤਾ ਵੀ ਲੱਖ ਰੁਪਇਆ ਝੋਨੇ ਨਿਕਲਦਾ, ਬਹਿ ਜਾਓ। ਹਾਂਜੀ, ਦੱਸੋ ਜੀ।
ਤੇ ਦੂਜਾ ਇਹ ਕਿ ਜਿੰਨਾ ਤੁਹਾਡਾ ਕਬਜ਼ਿਆਂ ਵਾਲਾ ਮਸਲਾ ਵਾ, ਕਬਜ਼ਿਆਂ ਦਾ ਵੀ ਕਬਜ਼ਾ ਕਿਸੇ ਦਾ ਵਾ ਤੇ ਨਾ ਕਿਸੇ ਦਾ ਚੱਲਣ ਦਿਆ, ਉਹ ਆਪਾਂ ਨੂੰ ਬਹਿ ਕੇ ਇੱਕ ਵਾਰੀ ਰਿਕਾਰਡ ਵੇਖ ਕੇ ਫੇਰ ਉਹਦਾ ਹੱਲ ਕੱਢਾਂਗੇ। ਉਹ ਮੈਂ ਹੁਣ ਤਹਿਸੀਲਦਾਰ ਸਾਹਿਬ ਨੂੰ ਕੀਤਾ ਵੀ ਕਿਵੇਂ ਕਰ ਸਕਦੇ ਆ।
ਸਰ, ਜਿਹੜੇ ਵੇਖੋ, ਜਿਹੜਾ ਪਹਿਲਾਂ ਤੋਂ ਆਪਣਾ ਮੰਨ ਲਓ ਇਹਦੇ ਵਿੱਚ ਚੱਲਦਾ ਸੀਗਾ, ਪਹਿਲਾਂ ਆਪਣਾ ਖਾਨਾ ਕਾਸ ਦੇ ਵਿੱਚ ਬੰਦੇ ਵੇਚ ਦਿੰਦੇ ਸੀ, ਉਦੋਂ ਸਾਰੇ ਪੁੱਛਦੇ ਸੀ ਵੀ ਖਾਨਾ ਕਾਸ ਤੋਂ ਲਾਗੋਂ ਪੁੱਛਦੇ ਵੀ ਇਹਦਾ ਕਬਜ਼ਾ ਕਿਹਦਾ ਸੀ, ਉਹਦੇ ਹਿਸਾਬ ਨਾਲ ਆਪਾਂ ਉਦੋਂ ਜ਼ਮੀਨ ਬੰਦਾ ਰਜਿਸਟਰੀ ਕਰ ਜਾਂਦਾ ਸੀ। ਅੱਜ ਉਹਨਾਂ ਬੰਦਿਆਂ ਦਾ ਸਾਂਝੇ ਖਾਤੇ ਦੇ ਹਿੱਸੇ ਦੇ ਵਿੱਚ
ਮੇਰੀ ਗੱਲ ਸੁਣੋ ਜੀ।
ਖਾਨਾ ਕਾਸ ਤੋਂ ਨਿਕਲੇ ਨਹੀਂ ਨਾ ਬੰਦੇ।
ਦੇ ਵਿੱਚ ਕੱਢ ਕੇ ਉਹਨਾਂ ਬੰਦਿਆਂ ਦੇ ਵੇਖੋ ਹਿੱਸਾ ਬਣਦਾ ਹੀ ਪਹਿਲਾਂ।
ਗੱਲ ਇਹ ਆ ਕਿ ਜੇ
ਚਲੋ।
ਉਹੀ ਗੱਲ ਕਹੀ ਆ।
ਮੇਰੀ ਗੱਲ ਸੁਣੋ, ਆਪਾਂ ਉਹ ਆਪਣੇ ਉਹ ਪਰਿਵਾਰ ਦੀ ਵੀ ਹੈਗੀ ਆ, ਆਪਾਂ ਬਹਿ ਕੇ ਪਰਿਵਾਰ ਨਾਲ ਮੀਟਿੰਗ ਕਰਕੇ ਫਿਰ ਆਉਂਦੇ ਆ। ਹੁਣ ਮੀਟਿੰਗ ਕਰਨੀ ਆ ਕਿ ਆਪਾਂ ਹੁਣੇ ਆ ਜਾਂਦੇ ਆ ਆਗੂ।
ਹੁਣੇ, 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 ਹੁਣੇ।
ਹੁਣੇ ਥਾਣੇ।
ਆ ਦੋਵਾਂ ਜਥੇਬੰਦੀਆਂ ਦੇ ਆਗੂ।
ਤੁਸੀਂ ਆ ਜਾਓ, ਆਪਾਂ
ਚਲੋ, ਆ ਜਾਂਦੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ। ਆਪਾਂ ਜਿਹੜੇ ਵੀ ਪਰਿਵਾਰ ਨਾਲ ਸੰਬੰਧਿਤ ਹੈ, ਉਹਨਾਂ ਨਾਲ ਆਪਾਂ ਮੀਟਿੰਗ ਕਰ ਲਈਏ। ਆ ਜਾਓ।
ਇੱਥੇ ਨੂੰ ਬਹਿਣਾ ਕਿ